ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਦੋਸਤੋ, ਇਧਰੋਂ ਅਸੀਂ ਸ਼ਤਰਾਣੇ ਕਨੀ ਆ ਰਹੇ ਤੇ ਇੱਧਰ ਪਿੰਡ ਮੋਮੀਆਂ ਪੈ ਜਾਂਦਾ, ਅੱਗੇ ਸਮਾਣੇ ਨੂੰ ਨਿਕਲ ਜਾਂਦਾ ਇਹ ਰੋਡ। ਆਂਦੇ ਆਂਦੇ ਵੀ ਇਹ ਸਾਨੂੰ ਵੀਰ ਮਿਲਿਆ ਇੱਕ, ਸਾਨੂੰ ਬਹੁਤ ਵਧੀਆ ਲੱਗਿਆ ਦੇਖ ਕੇ, ਤੁਸੀਂ ਵੀ ਵਾਹ ਵਾਹ ਕਹੋਗੇ। ਇਧਰੋਂ ਜਦੋਂ ਆ ਰਹੇ ਸੀ ਦੋ ਤਿੰਨ ਕਿਲੋਮੀਟਰ, ਵੀਰ ਪਿੱਛੇ ਬੱਕਰੀਆਂ ਚਾਰਦਾ ਫਿਰਦਾ ਸੀ ਤੇ ਬਾਈ ਨੂੰ ਪ੍ਰੋਬਲਮ ਵੀ ਆ। ਬਾਈ ਇਹ ਹੈਂਡੀਕੈਪਟ ਆ, ਫਿਰ ਵੀ ਬਾਈ ਮਿਹਨਤ ਬਾਈ ਨੇ ਛੱਡੀ ਨਹੀਂ ਆਪਣੀ, ਆਪਣੇ ਜੋਕਰਾ ਖਰਚਾ ਬਾਈ ਆਪਦਾ ਆਪ ਚਲਾਈ ਜਾਂਦਾ। ਨਹੀਂ ਆਪਾਂ ਕਿੰਨੇ ਸੁਣੇ ਹੋਣੇ ਯਾਰ, ਜੇ ਥੋੜੀ ਸੱਟ ਵੀ ਲੱਗ ਜੇ ਵੀ ਯਾਰ ਢਹਿ ਢੇਰੀ ਹੋ ਗਈ ਜ਼ਿੰਦਗੀ ਦਾ, ਜ਼ਿੰਦਗੀ ਖਤਮ। ਤੇ ਆਪਾਂ ਬਾਈ ਨਾਲ ਗੱਲ ਵੀ ਕਰਾਂਗੇ ਤੇ ਮਿਲਾਉਂਦੇ ਆ ਤੁਹਾਨੂੰ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਆ ਵੀਰ ਜੀ?
ਹੁਣ ਇੱਥੇ ਆਈ ਆ, ਉਹ ਹੈਗਾ ਗੁਰਦੁਆਰਾ।
ਉਹ ਗੁਰਦੁਆਰਾ ਦਿਖ ਰਿਹਾ ਦੋਸਤੋ ਸਾਹਮਣੇ, ਉਹ ਬਾਈ ਦਾ ਪਿੰਡ ਆ ਪੁੰਥੇ।
ਆ ਆ ਆ ਪੌਂਥੇ, ਉਹ ਪੌਂਥੇ ਆ ਜੈਥਰ ਆ।
ਠੀਕ ਹੈ ਜੀ। ਤੇ ਕੀ ਪ੍ਰੋਬਲਮ ਹੋ ਗਈ ਸੀ ਵੀਰੇ?
ਮੈਂ ਸ਼ੁਰੂ ਤੋਂ ਪੋਲੀਆ ਸੀ ਮੈਨੂੰ।
ਠੀਕ ਹੈ ਜੀ।
ਹਾਂ ਜੀ।
ਦੇਖ ਸਕਦੇ ਹੋ ਦੋਸਤੋ ਤੁਸੀਂ, ਵੀਰ ਨੇ ਜਿਵੇਂ ਦੱਸਿਆ, ਕਹਿੰਦਾ ਪੋਲੀਓ ਆ ਮੈਨੂੰ। ਕਿੰਨੇ ਸਾਲ ਹੋ ਗਏ ਵੀਰੇ ਇਹ ਬੱਕਰੀਆਂ ਚਾਰਦਿਆਂ ਨੂੰ ਆਪਾਂ ਨੂੰ ਹੀ?
ਇਹ ਥੋੜਾ ਚਿਰ ਹੀ ਹੋਇਆ ਇਹ।
ਕਿੰਨਾ ਕੁ ਵੀਰੇ?
ਵੀ ਇਹ ਹੁਣ ਇਹ ਪੱਠਾ ਸ਼ੁਰੂ ਵੀ ਪੱਠਾ ਤਿਆਰ ਕਰਕੇ ਵੇਚ ਦਿੱਤੀਆਂ ਸੀ।
ਵੇਚ ਦਿੰਦੇ।
ਓਕੇ ਜੀ, ਓਕੇ।
ਵੀ ਹੁਣ ਸੂਈਆਂ ਹੈ ਬੱਕਰੀਆਂ।
ਠੀਕ ਹੈ ਜੀ, ਠੀਕ ਆ ਵੀਰੇ, ਬਹੁਤ ਸੋਹਣਾ ਕੰਮ ਲੱਗਿਆ ਤੁਹਾਡਾ। ਤੁਹਾਡਾ ਕੋਈ ਮੋਬਾਈਲ ਮੋਬੂਲ ਨੰਬਰ ਹੈਗਾ?
ਹੈਗਾ ਜੀ।
ਹਾਂ, ਬੋਲ ਸਕਦੇ ਹੋ ਵੀਰੇ ਤੁਸੀਂ?
ਨੰਬਰ ਐਦਾਂ ਨਹੀਂ, ਮੂੰਹ ਜ਼ਬਾਨੀ ਨਹੀਂ ਬੋਲ।
ਮੂੰਹ ਜ਼ਬਾਨੀ ਨਹੀਂ ਵੀਰੇ, ਅਸੀਂ ਬਾਅਦ ਚ ਲਾ ਦਾਂਗੇ, ਸਾਨੂੰ ਦੇ ਦਿਓ। ਜੇ ਦੋਸਤੋ ਤੁਸੀਂ ਹੈਲਪ ਕਰਨੀ ਚਾਹੁੰਦੇ ਹੋ ਬਾਈ ਦੀ ਤਾਂ ਤੁਸੀਂ ਹੈਲਪ ਵੀ ਕਰ ਸਕਦੇ ਹੋ। ਤੇ ਦੇਖ ਸਕਦੇ ਹੋ ਆਹ ਤਿੰਨ ਬੱਕਰੀਆਂ ਨੇ ਬਾਈ ਕੋਲ, ਤੇ ਬਾਈ ਦੇਖ ਲਓ ਹੈਂਡੀਕੈਪਟ ਆ, ਤੇ ਇੱਕ ਦਾ ਰੱਸਾ ਫੜ ਰੱਖਿਆ ਬਾਈ ਨੇ। ਫਿਰ ਵੀਰ ਜੀ ਆਹ ਦੋ ਬੱਕਰੀਆਂ ਨਾਲ ਨਾਲ ਆਈ ਜਾਂਦੀਆਂ ਨੇ?
ਇਹ ਵੀ ਨਾਲ ਨਾਲ ਆ ਵੀ, ਇਹਦੇ ਵੀ ਜੇ ਮੈਂ ਸੂਏ ਤੇ ਚਾਰਾਂ ਉਧਰ।
ਹਾਂ। ਅੱਛਾ ਵੀਰ ਜੀ।
ਆਹ ਰੋਡ ਦਾ ਕਰਕੇ ਫੜੀ ਹੋਈ ਹੈ ਇੱਕ।
ਠੀਕ ਹੈ ਜੀ।
ਨਹੀਂ ਤੇ ਮਗਰ ਹੀ ਆ ਜਾਣਗੀਆਂ।
ਤੇ ਬਾਈ ਦੱਸ ਰਿਹਾ ਵੀ ਰੋਡ ਕਰਕੇ ਇੱਕ ਬੱਕਰੀ ਫੜੀ ਹੋਈ ਆ, ਜੇ ਬਾਈ ਕਹਿੰਦਾ ਵੀ ਸੂਏ ਤੇ ਚਾਰਾਂ ਮੈਂ ਤਾਂ ਮੇਰੇ ਮਗਰ ਮਗਰ ਆਈ ਜਾਂਦੀਆਂ ਨੇ। ਤੇ ਜਾਨਵਰ ਵੀ ਬਹੁਤ ਸਿਆਣੇ ਨੇ, ਹਨਾ ਜੀ? ਠੀਕ ਹੈ ਜੀ। ਤੇ ਤੁਸੀਂ ਆਪਣਾ ਨੰਬਰ ਬੋਲ ਦਿਓ ਜੀ, ਸਾਨੂੰ ਦੱਸ ਦਿਓ ਆ ਜੈਰਾਮ। ਤੇ ਤੁਸੀਂ ਐਪਰੀਸ਼ੀਏਟ ਕਰ ਸਕਦੇ ਹੋ ਬਾਈ ਨੂੰ, ਤੇ ਤੁਸੀਂ ਕਮੈਂਟ ਜ਼ਰੂਰ ਕਰਕੇ ਜਾਣਾ ਬਾਈ ਵਾਸਤੇ। ਇਹੋ ਜਿਹੇ ਬੁਲੰਦ ਹੌਸਲੇ ਵਾਲੇ ਬੰਦੇ ਵੀ ਆਪਣੇ ਪੰਜਾਬ 'ਚ ਹੈਗੇ। ਤੇ ਦੋਸਤੋ ਆਹ ਦੇਖੋ ਤੁਸੀਂ, ਬਾਈ ਰੇਹੜੀ ਤੇ ਆ, ਤੇ ਦੋ ਬੱਕਰੀਆਂ ਖੁੱਲੀਆਂ ਫਿਰਦੀਆਂ ਨੇ ਬਾਈ ਦੀਆਂ, ਤੇ ਆਹ ਬਾਈ ਨੇ ਇੱਕ ਫੜੀ ਹੋਈ ਆ। ਤੇ ਦੋਸਤੋ ਜੇ ਵੀਡੀਓ ਵਧੀਆ ਲੱਗੀ, ਪੇਜ ਨੂੰ ਫੋਲੋ ਕਰ ਲਿਓ ਤੇ ਵੀਡੀਓ ਤੁਸੀਂ ਸ਼ੇਅਰ ਅੱਗੇ ਜ਼ਰੂਰ ਕਰਕੇ ਜਾਣੀ ਆ। ਤੇ ਇਹੋ ਜਿਹੇ ਵੀਰ ਨੂੰ ਐਪਰੀਸ਼ੀਏਟ ਕਰ ਸਕਦੇ ਹਾਂ ਆਪਾਂ। ਤੇ ਅਸੀਂ ਨੰਬਰ ਲੈ ਕੇ ਅਸੀਂ ਸਕਰੀਨ 'ਚ ਲਾ ਦਾਂਗੇ, ਉਹ ਨੰਬਰ ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਜਾਂ ਫਿਰ ਸਹਾਇਤਾ ਕਿਸੇ ਵੀ ਤਰ੍ਹਾਂ ਦੀ ਕਰ ਸਕਦੇ ਹੋ, ਬਾਈ ਨੂੰ ਮਿਲ ਸਕਦੇ ਹੋ। ਸਤਿ ਸ੍ਰੀ ਅਕਾਲ ਵੀਰੇ।